ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰੇ ਆਪਣੇ ਚੇਰੇ। ਕੋਟ ਅਪਰਾਧ ਮਿਟੈ ਤੇਰੀ ਸੇਵਾ, ਦਰਸ਼ਨ ਦੂਖ ਉਤਾਰਿਓ। ਨਾਮ ਜਪਤ ਮਹਾ ਸੁਖ ਪਾਇਓ, ਚਿੰਤਾ ਰੋਗ ਬਿਦਾਰਿਓ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਆਪ ਜੁੜ ਬੈਠੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਸਤਿਗੁਰਾਂ ਦੀ ਮਹਾਨ ਕਿਰਪਾ ਹੋਈ, ਆਪ ਸਮੂਹ ਸੰਗਤਾਂ ਨੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਵਿਚਾਰ ਸਰਵਣ ਕਰ ਰਹੇ ਹੋ। ਅਠਾਰ੍ਹਵੀਂ ਅਸ਼ਟਪਦੀ ਦੀ ਚੌਥੀ ਪੌੜੀ ਸਰਵਣ ਕੀਤੀ। ਅੱਜ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਗਰੀਬ ਨਵਾਜ ਪੰਜਵੀਂ ਪੌੜੀ ਵਿੱਚ ਕੀ ਉਪਦੇਸ਼ ਦੇ ਰਹੇ ਹਨ, ਆਓ ਸਰਵਣ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਹਬਾ ਏਕ ਉਸਤਤ ਅਨੇਕ।
ਸਤਿਗੁਰੂ ਜੀ ਫਰਮਾਉਂਦੇ ਹਨ, ਜਿਹਬਾ ਏਕ ਉਸਤਤ ਅਨੇਕ। ਕਿ ਸਾਨੂੰ ਜਿਹੜੀ ਵੀ ਅਕਾਲ ਪੁਰਖ ਨੇ ਜੀਭ ਦਿੱਤੀ ਆ ਉਹ ਤੇ ਇੱਕ ਹੈ, ਪਰ ਉਸਤਤ ਅਨੇਕ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਵਡਿਆਈਆਂ ਅਨੇਕਾਂ ਹੀ ਗੁਣੀਆਂ ਵਾਲੀਆਂ ਹਨ, ਅਨੇਕਾਂ ਗੁਣਾਂ ਵਾਲੀਆਂ ਹਨ, ਤੇ ਅਸੀਂ ਕੀ ਕਹਿ ਸਕਦੇ ਹਾਂ।
ਸਤਿਪੁਰਖ ਪੂਰਨ ਬਿਬੇਕ।
ਤੇ ਉਹ ਅਕਾਲ ਪੁਰਖ ਵਾਹਿਗੁਰੂ ਸਤਿ ਪੁਰਖ ਬ੍ਰਹਮ ਰੂਪ ਹੈ, ਸਾਰਿਆਂ ਥਾਵਾਂ ਵਿੱਚ ਪੂਰਨ। ਵਿਵੇਕ ਦਾ ਅਰਥ ਹੈ ਗਿਆਨਵਾਨ, ਭਾਵ ਕਿ ਜੀਵ ਇਸ ਦੀ ਏਕਤਾ ਕਰਾਉਣ ਵਾਲਾ ਹੈ।
ਕਾਹੂ ਬੋਲ ਨ ਪਹੁੰਚਤ ਪ੍ਰਾਨੀ।
ਸਤਿਗੁਰੂ ਜੀ ਫਰਮਾਉਂਦੇ ਹਨ, ਪਰਮੇਸ਼ਰ ਦੇ ਗੁਣਾਂ ਬਰਾਬਰ, ਸਤਿਗੁਰਾਂ ਦੇ ਪਰਉਪਕਾਰਾਂ ਬਰਾਬਰ, ਕਾਹੂ ਦਾ ਅਰਥ ਹੈ ਵੀ ਕਿਸੇ ਵੀ ਬੋਲ ਬਚਨਾਂ ਕਰਕੇ ਪ੍ਰਾਣੀ ਜੀਵ ਨਾਮ ਦੀ ਸੱਤਾ ਤੋਂ ਬਿਨਾਂ ਪਰਮੇਸ਼ਰ ਕੋਲ ਨਹੀਂ ਪਹੁੰਚ ਸਕਦਾ। ਤੇ ਇਸ ਤਰ੍ਹਾਂ ਹੀ ਸਤਿਗੁਰੂ ਕਹਿੰਦੇ ਨੇ, ਕਾਹੂ ਬੋਲ ਨਾ ਪਹੁੰਚਤ ਪ੍ਰਾਨੀ, ਭਾਵ ਕਿ ਕਿਸੇ ਸ਼ਹਿਰ ਦੇ ਵਿੱਚ ਜਾਣਾ ਹੋਵੇ, ਕਿਸੇ ਪਿੰਡ 'ਚ ਜਾਣਾ ਹੋਵੇ, ਸਾਨੂੰ ਆਪਣੇ ਮੁਖ 'ਚੋਂ ਨਾਮ ਲੈਣਾ ਪਵੇਗਾ, ਸਾਡੇ ਦਿਮਾਗ ਦੇ ਵਿੱਚ ਉਹ ਪਿੰਡ ਦਾ ਨਕਸ਼ਾ ਆ ਜਾਵੇਗਾ, ਉਸ ਪਿੰਡ ਦੀਆਂ ਸੜਕਾਂ ਨਜ਼ਰ ਆ ਜਾਣਗੀਆਂ ਤੇ ਇਸ ਇਸ ਰਸਤੇ ਵਿੱਚੋਂ ਦੀ ਇਸ ਪਿੰਡ ਵਿੱਚ ਜਾਇਆ ਜਾਵੇਗਾ।
ਭਾਵ ਕਿ ਇਹ ਆਪਾਂ ਨੂੰ ਜੀਭ ਤੋਂ ਬੋਲਣਾ ਪਵੇਗਾ ਕਿ ਅਸੀਂ ਇਸ ਪਿੰਡ ਜਾਣਾ ਆ, ਅਸੀਂ ਇਸ ਸ਼ਹਿਰ ਜਾਣਾ ਆ, ਉਹਦਾ ਨਾਮ ਲੈਣਾ ਪਵੇਗਾ। ਫਿਰ ਇਸੇ ਤਰ੍ਹਾਂ ਹੀ ਅਕਾਲ ਪੁਰਖ ਪਰਮੇਸ਼ਰ ਤੱਕ ਪਹੁੰਚਣ ਵਾਸਤੇ ਉਸ ਦਾ ਵੀ ਨਾਮ ਲੈਣਾ ਪਵੇਗਾ। ਤਾਂ ਤਾਂ ਇੱਥੇ ਮਹਾਰਾਜ ਕਹਿੰਦੇ ਨਾ ਕਾਹੂ ਬੋਲ ਨਾ ਪਹੁੰਚੇ ਪ੍ਰਾਨੀ। ਪਰਮੇਸ਼ਰ ਦਾ ਸੱਚੇ ਨਾਮ ਤੋਂ ਬਿਨਾਂ ਉਸ ਪਰਮੇਸ਼ਰ ਅਕਾਲ ਪੁਰਖ ਤੱਕ ਆਵਾਜ਼ ਨਹੀਂ ਪਹੁੰਚ ਸਕਦੀ, ਇਸ ਕਰਕੇ ਉਸ ਦਾ ਨਾਮ ਲੈਣਾ ਹੀ ਪੈਣਾ ਹੈ।
ਅਗੰਮ ਗੋਚਰ ਪ੍ਰਭ ਨਿਰਬਾਨੀ।
ਸਤਿਗੁਰੂ ਜੀ ਫਰਮਾਉਂਦੇ ਹਨ, ਅਗਮ ਅਗੋਚਰ ਪ੍ਰਭ ਨਿਰਬਾਣੀ। ਅਗਮ ਦਾ ਅਰਥ ਹੈ ਮਨ ਦੀ ਗਮਤਾ ਤੋਂ ਪਰੇ ਹੈ, ਅਗੋਚਰ ਇੰਦਰੀਆਂ ਦੇ ਅਵਿਸ਼ੇ ਹੈ। ਪ੍ਰਭੂ ਹਰੀ ਵਾਹਿਗੁਰੂ ਸਾਰੇ ਹੀ ਨਿਰਬਾਨੀ ਵੀ ਭਾਵ ਬੰਧਨਾਂ ਤੋਂ ਰਹਿਤ ਹੈ, ਨਿਰਬਾਣ ਸਰੂਪ ਹੈ।
ਨਿਰਾਹਾਰ ਨਿਰਵੈਰ ਸੁਖਦਾਈ।
ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੀ ਹੈ ਜਿਹੜਾ ਨਿਰਾਹਾਰ, ਨਿਰਾਹਾਰ ਦਾ ਅਰਥ ਹੈ ਵੀ ਆਹਾਰ ਤੋਂ ਰਹਿਤ। ਪਰਮੇਸ਼ਰ ਹੀ ਆ ਅਕਾਲ ਪੁਰਖ ਕਿ ਜੋ ਕੁਝ ਵੀ ਆਹਾਰ ਨਹੀਂ ਛਕਦਾ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਹਨ, ਨਿਰਾਹਾਰ ਨਿਰਵੈਰ ਸੁਖਦਾਈ। ਪਰਮੇਸ਼ਰ ਅਕਾਲ ਪੁਰਖ ਆਹਾਰ ਤੋਂ ਰਹਿਤ ਹੈ, ਵੈਰ ਤੋਂ ਰਹਿਤ ਹੈ, ਤੇ ਇਸੇ ਤਰ੍ਹਾਂ ਮਹਾਰਾਜ ਹਾਰ ਤੋਂ ਵੀ ਰਹਿਤ ਹੈ ਤੇ ਸੁਖਦਾਈ, ਸੁੱਖ ਦੇਣ ਵਾਲਾ ਹੈ।
ਤਾ ਕੀ ਕੀਮਤ ਕਿਨੈ ਨਾ ਪਾਈ।
ਮਹਾਰਾਜ ਫਰਮਾਉਂਦੇ ਹਨ, ਕੁਸ ਉਸ ਹਰੀ ਵਾਹਿਗੁਰੂ ਅਕਾਲ ਪੁਰਖ ਦੀ ਕੀਮਤ ਅਜੇ ਤੱਕ ਕੋਈ ਨਹੀਂ ਪਾ ਸਕਦਾ, ਕਿਸੇ ਪਾਸੋਂ ਵੀ ਪ੍ਰਾਪਤੀ ਰੂਪੀ ਕੀਮਤ ਨਹੀਂ ਪਾ ਜਗ ਪਾਈ ਜਾ ਸਕਦੀ ਤੇ ਨਾ ਕਿਸੇ ਨੇ ਪਾਈ ਹੈ।
ਅਨਕ ਭਗਤ ਬੰਦਨ ਨਿਤ ਕਰਹਿ।
ਅਨੇਕਾਂ ਹੀ ਭਗਤੀ ਕਰਨ ਵਾਲੇ ਨਿਤਾ ਪ੍ਰਤੀ ਹਰੀ ਵਾਹਿਗੁਰੂ ਨੂੰ ਬੰਦਨ ਨਮਸਕਾਰਾਂ ਕਰਦੇ ਹਨ।
ਚਰਨ ਕਮਲ ਹਿਰਦੈ ਸਿਮਰਹਿ।
ਸਤਿਗੁਰਾਂ ਦੇ ਚਰਨ ਚਿੱਤ ਅੰਦਰ ਗੁਰੂ ਸਾਹਿਬਾਂ ਦੇ ਹਿਰਦੇ ਦੇ ਵਿੱਚ ਉਸਦੇ ਚਰਨਾਂ ਕਮਲਾਂ ਨੂੰ ਸਿਮਰੇ ਭਾਵ ਯਾਦ ਕਰਦੇ ਰਹਿੰਦੇ ਹਨ।
ਸਦ ਬਲਿਹਾਰੀ ਸਤਿਗੁਰ ਆਪਣੇ।
ਸਦਾ ਹੀ ਸਦਾ ਪਰਮੇਸ਼ਰ ਅਕਾਲ ਪੁਰਖ ਸਦ ਬਲਿਹਾਰੀ, ਵੀ ਸੈਂਕੜੇ ਵਾਰੀ ਅਸੀਂ ਆਪਣੇ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਤੋਂ ਬਲਿਹਾਰੀ ਕੁਰਬਾਨ ਜਾਂਦੇ ਹਾਂ।
ਨਾਨਕ ਜਿਸ ਪ੍ਰਸਾਦ ਐਸਾ ਪ੍ਰਭ ਜਪਨੇ।
ਪ੍ਰਸਾਦ। ਗੁਰੂ ਜੀ ਕਥਨ ਕਰਦੇ ਹਨ, ਜਿਸ ਗੁਰਾਂ ਦੀ ਕਿਰਪਾ ਦੇ ਨਾਲ ਵੀ ਜਿਸ ਪ੍ਰਸਾਦ, ਤੇ ਗੁਰੂਆਂ ਦੀ ਕਿਰਪਾ ਕਰਕੇ ਹੀ ਇਹੋ ਜਿਹੇ ਪ੍ਰਭੂ ਹਰੇ ਵਾਹਿਗੁਰੂ ਨੂੰ ਜਪਣੇ ਵੀ ਜਪਦੇ ਹਾਂ। ਜੇ ਸਤਿਗੁਰੂ ਕਿਰਪਾ ਕਰਨ ਤੇ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਿਆ ਜਾਂਦਾ ਹੈ। ਸੋ ਆਪ ਸਮੂਹ ਸੰਗਤਾਂ ਨੇ ਅਠਾਰ੍ਹਵੀਂ ਅਸ਼ਟਪਦੀ ਦੀ ਪੰਜਵੀਂ ਪੌੜੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।